ਚੱਲੀਏ ਜੀ।
ਚਲੋ ਚਲੋ, ਹੁਣ ਮਾਈਆਂ ਤਾਂ ਤਿਆਰ ਆ।
ਲਓ ਵੀ ਮਾਈਆਂ ਲੈ ਕੇ ਅੱਜ,
ਮਾਈਆਂ ਦੇਣ ਵਾਲੀਆਂ ਵਾ ਵਿਚਾਰਾ।
ਮਾਈਆਂ ਲੈ ਕੇ ਅੱਜ ਚੱਲੇ Guggu ਘਰੇ।
ਤੇਰੀ ਡੇ।
ਫੋਨ ਲਾਇਆ ਤੇ ਉੱਥੇ ਨਾ ਬੰਦਾ ਸੀ ਇੱਕ। ਅਸੀਂ ਭਾਜੀ ਸਤਨਾਮ ਘਰੇ ਜਾਣਾ ਕਰਕੇ।
ਨਹੀਂ, ਸਾਰਾ ਟੱਬਰ ਆਪਦੀਆਂ ਗੱਲਾਂ ਦੇ ਵਿੱਚ ਬਿਜੀ। ਉਧਰ ਵੇਖੀ, ਇੱਧਰ ਪਰਲੇ ਬੰਨੇ ਵੇ।
ਇਹ ਪਟਾਰੀ ਨਹੀਂ, ਇਹ ਮਾਈਆਂ ਹੈ।
ਹੈਂ?
ਮਾਈਆਂ ਲੈ ਕੇ ਆਏ ਮਾਈਆਂ।
ਮਾਈਆਂ ਕਹਿੰਦੇ ਨੂੰ।
ਆ ਨੀ ਮਾਏ, ਮਾਈਆਂ ਲੈ ਕੇ ਆਏ। ਆਈ ਬੋਲੀ ਨਵੀਂ।
ਪਤਾ ਨੀ ਨਵੀਂ ਕ੍ਰੀਏਟ ਕੀਤੀ।
ਨਵੀਂ ਨਵੀਂ ਬੋਲੀ। ਹਾਂ, ਇਹ ਡੌਗੀ ਆ ਪੁੱਤ। ਇੱਕ ਉਹ ਆਉਂਦਾ ਤੁਰਿਆ। ਹਾਂ, ਤਿੰਨ ਆ ਪੁੱਤ, ਦੋ ਨਹੀਂ ਗੇ। ਹਾਂ, ਤਿੰਨ। ਇਹ ਟੂ ਨਹੀਂ ਪੁੱਤ, 3 ਆ। ਉਹਦੇ ਆ ਵੀ ਆਉਂਦਾ ਪਿਆ ਕੋ ਪਿੱਛੇ ਵੇ। ਵੇ ਆ ਰਿਆ।
ਬੈਟ ਬਾਲ।
ਓ ਓ ਵੇ ਆ ਕਿੱਧਰ ਆਏ ਪੁੱਤ? ਪਿੱਟ ਪਿੱਟਲ ਕੇ ਪੁੱਤ ਕਹਿੰਦੇ।
ਛੋਟਾ ਛੋਟਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਲੀਏ ਜੀ।
ਚਲੋ ਚਲੋ, ਹੁਣ ਮਾਈਆਂ ਤਾਂ ਤਿਆਰ ਆ।
ਲਓ ਵੀ ਮਾਈਆਂ ਲੈ ਕੇ ਅੱਜ,
ਮਾਈਆਂ ਦੇਣ ਵਾਲੀਆਂ ਵਾ ਵਿਚਾਰਾ, ਜਾਣ ਵਾਲੀਆਂ ਵੀ ਤਿਆਰ ਆ।
ਮਾਈਆਂ ਲੈ ਕੇ ਅੱਜ ਚੱਲੇ Guggu ਘਰੇ।
ਤੇਰੀ ਡੇਰਾ।
ਚਲਾਓ, ਬੈਠੋ ਗੱਡੀ ਚ, ਰੈਡੀ ਸਟਾਰਟ ਇੰਡੀਆ ਗੋ।
ਫੋਨ ਲਾਇਆ ਤੇ ਉੱਥੇ ਨਾ ਬੰਦਾ ਸੀ ਇੱਕ।
ਹਾਂ, ਠੀਕ ਆ।
ਅਸੀਂ ਭਾਜੀ ਸਤਨਾਮ ਘਰੇ ਜਾਣਾ ਕਰਕੇ।
ਨਹੀਂ, ਸਾਰਾ ਟੱਬਰ ਆਪਦੀਆਂ ਗੱਲਾਂ ਦੇ ਵਿੱਚ ਬਿਜੀ। ਉਧਰ ਵੇਖੀ, ਇੱਧਰ ਪਰਲੇ ਬੰਨੇ ਵੇ। ਇਹ ਵੱਖਰਾ ਹੀ ਜਲੂਨ ਚੜਿਆ ਵੀਰ ਜੀ ਹੋਰਾਂ ਨੂੰ ਪ੍ਰੈਸਾਂ ਕਰਨ ਦਾ ਆਪਦਾ। ਨਾਈਸ।
ਪੋਜ਼ ਤੇ ਮਾਰ ਕੋਈ।
ਚੱਲ ਹੱਸਦਾ ਮੈਂ।
ਚੱਲ ਘੜੀ ਵੀ ਦਿਖਾ, ਪਤਾ ਲੱਗੇ ਸਨੋਵਰ ਨੇ ਘੜੀ ਲਾਈ। ਚੱਲ ਹਾਂ, ਦੰਦ ਬਾਹਰ ਨੂੰ ਕੱਢ। Camera roll, action.
ਚੱਲ ਵੀ ਖੋਲ ਪਟਾਰੀ, ਕਰਾ ਦਰਸ਼ਨ।
ਪਟਾਰੀ ਬੰਦ ਹੋਣ ਲੱਗੀ।
ਬੰਦ ਹੋਣ ਲੱਗੇ ਸਮੇਂ ਖੋਲਣ ਲੱਗੇ ਆ।
ਇਹ ਪਟਾਰੀ ਨਹੀਂ, ਇਹ ਮਾਈਆਂ ਹੈ।
ਹੈਂ?
ਮਾਈਆਂ ਲੈ ਕੇ ਆਏ ਮਾਈਆਂ।
ਮਾਈਆਂ ਕਹਿੰਦੇ ਨੂੰ।
ਆ ਨੀ ਮਾਏ, ਮਾਈਆਂ ਲੈ ਕੇ ਆਏ। ਤੇ ਖੋਲ ਦੇ ਹੁਣ। ਆਈ ਬੋਲੀ ਨਵੀਂ।
ਪਤਾ ਨੀ ਨਵੀਂ ਕ੍ਰੀਏਟ ਕੀਤੀ।
ਨਵੀਂ ਨਵੀਂ ਬੋਲੀ ਆਈ ਆ, ਲਾਂਚ ਕਰਨੀ ਆ ਵਿਆਹ ਤੇ ਲਾਂਚ ਕਰਾਂਗੇ ਬੋਲੀ। ਹਾਂ, ਇਹ ਡੌਗੀ ਆ ਪੁੱਤ। ਇੱਕ ਉਹ ਆਉਂਦਾ ਤੁਰਿਆ। ਹਾਂ, ਤਿੰਨ ਆ ਪੁੱਤ, ਦੋ ਨਹੀਂ ਗੇ। ਹਾਂ, ਤਿੰਨ। ਇਹ ਟੂ ਨਹੀਂ ਪੁੱਤ, 3 ਆ। ਉਹਦੇ ਆ ਵੀ ਆਉਂਦਾ ਪਿਆ ਕੋ ਪਿੱਛੇ ਵੇ। ਆ ਵੇ ਉਹ ਵੱਡਾ।
ਉਹ ਖੁੱਲਾ ਵਾ ਪੁੱਤ, ਇਹ ਬੰਨੇ ਆ।
ਉਹ ਪਿੱਟ ਬੋਲ ਆ ਉਹ। ਉਹ ਪਿੱਟ ਬੋਲ।
ਦੰਦੀ ਵੱਢਣੀ ਤੇਰੇ।
ਹਾਂ, ਪਿੱਟ ਬੋਲ ਵੇਲਾ ਤੂੰ ਵੇਖਣਾ ਪਿੱਟ ਬੋਲ?
ਪੈਟ ਬਾਲ ਵੇਖ।
ਵੇਖਣਾ? ਉਹ ਵੇ ਉਹ ਰਿਆ।
Bat ball.
ਉਹ ਵੇ ਆ ਕਿੱਧਰ? ਸਤਿ ਸ੍ਰੀ ਅਕਾਲ ਜੀ।
ਸਨੋਵਰਾ ਟੌਰ ਤੇਰੀ, ਹੋਰ ਗੱਲਾਂ।
ਐ ਵੀ ਪੰਪ ਦਈ ਨਹੀਂ ਮੰਡੀ।
ਨਹੀਂ, ਟੌਰ ਤੇਰੀ ਆ। ਸਨੋਵਰ ਨੂੰ ਮੰਡੀਰ ਸਨੋਵਰ ਨੂੰ ਮੰਡੀਰ ਕਹਿੰਦੀ ਸਾਨੂੰ ਨਾ ਰੱਖ ਲੋ, ਹੀ ਰੱਖਦਾ ਨੀ।
ਤੇ ਮੇਰੀ ਆ ਟੌਰ, ਮੇਰੀ ਆ। ਮੈਂ ਤਾਂ ਕੇ ਨਾਲ ਲੱਗਾ।
ਆਏ ਪੁੱਟ ਪਿੱਟਲ ਕੇ ਪੁੱਤ ਕੇ।
ਛੋਟਾ ਛੋਟਾ
ਜੀਪ ਸਾਡੇ ਜਲੰਧਰ ਤੁਰੀ ਫਿਰਦੀ ਇੱਧਰ ਆ ਹੋਵੇ।
ਇਹ ਭੈਣ ਕੌਣ ਨਾਲ ਨਾਲ?
ਇਹ ਬੰਦੇ ਚੈੱਕ ਕਰੀਏ ਪਹਿਲਾਂ ਕਿਹੜੇ।
ਮਿੱਠਾ ਫਾਰਮ ਮਗਰ ਟਰਾਲੀ ਵੀ ਪਾਈ ਫਿਰ।
ਟਰਾਲੀ ਜਾਵੇ ਜੀਪ ਨਾਲ।
ਸਾਲੀ ਜੀਪ ਸਾਲੀ।
ਕਿੱਥੇ ਆ ਨੂਰਪੁਰ ਦਾ ਜਲੰਧਰ ਕਰ ਨੇੜੇ ਕਰ ਵਿਖਾਈਏ, ਚੈੱਕ ਕਰੀਏ।
ਵੀ ਹਨਾ। ਉਧਰ ਹੀ ਦਿਖਾਉਣਾ ਗੋਲਡੀ ਨੂੰ ਕਰਦਾ ਨੇੜੇ। ਇੱਧਰ ਟ੍ਰੈਫਿਕ ਹੀ ਬੜਾ, ਜਵਾਕ ਵੀ ਹੈ ਨਾ ਉਹ ਦੂਜੇ ਪਾਸੇ।
ਚੱਲ ਬਰਾਬਰ।
ਡਿਫੈਂਡਰ ਹੀ ਬਣਾਈ ਫਿਰਦੇ, ਮੈਂ 100 ਤੇ ਚੜ੍ਹਦੀ ਤਾਂ ਨਹੀਂ ਬਰਾਬਰ ਆਉਂਦਾ ਹੁਣ ਟਰਾਲੀ।
ਰੋ ਰੋ ਇਹਨਾਂ ਨੂੰ ਕੀ ਗੱਲ, ਇਹਨਾਂ ਨੂੰ ਕਹਿ ਇਹ ਕਿਵੇਂ ਵੇਖੀ ਛੱਡਿਆ ਹੀ ਖਾਣੇ, ਕੀ ਗੱਲ ਏ? ਪੱਗ ਨਾਲ ਮੈਚ ਕਰੀ ਫਿਰਦੇ ਤੇਰੀ।
ਮੇਰੀ ਪੱਗ ਨਾਲ ਦੀ ਜੀਪ ਲਈ ਫਿਰਦੇ ਆ।
ਕੀ ਹੋਇਆ? ਪੂਰੀ ਭਾਈ ਦੀ ਆ। ਐ ਚ ਬੰਦੇ ਆਪਣੇ ਲੱਗਦੇ ਆ, ਕਿੱਧਰ ਦਵੱਲੀ ਫਿਰਦੇ? ਭੱਜ ਚੱਲੀ ਟਾਂਡੇ।
ਚਲੇ ਤੇ
ਚਾਚੇ ਨੂੰ। ਮਾਈ ਗॉड, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਆਪਣੇ ਦੋ ਬੱਚਿਆਂ ਨੇ ਕੱਟੀਏ ਕੱਟੇ ਦਿੱਤੇ ਕੱਟੇ। ਓ ਵਾਹ, ਦਰਸ਼ਨਾ ਦਾੜੀ ਕਟਾਤੀ, ਬੱਲੇ ਕਿੱਦਾਂ ਚੌ ਲੈਣ ਤੇਰੀ ਭੁੜਕਦੀ ਫਿਰਦੀ। ਵਾਹ ਜੀ ਵਾਹ, ਕਮਾਲ ਆ, ਤਾਂ ਮੁੰਡਾ ਹੀ ਲੱਗੀ ਜਾਂਦਾ, ਕਮਾਲ ਹੋਈ ਪਈ ਆ।
ਨਹੀਂ ਜੀ, ਰਾਤੀ ਬੱਕਰੀ ਖੁੱਲ ਗਈ ਜੀ।
ਅੱਛਾ, ਕੀ ਹੋ ਗਿਆ ਜੀ?
ਬੱਕਰੀ ਖੁੱਲ ਕੇ ਦਾੜੀ ਖਾ ਗਈ ਇਹਦੀ।
ਓ ਮਾਈ ਗॉड, ਇੱਕ ਬੰਦਾ ਨਹੀਂ ਆਇਆ।
ਉਹ ਉਧਰ ਪੱਠੇ ਜਾਣ।
ਅੱਛਾ, ਉਧਰ ਪੱਠੇ। ਵਾਓ, this is Tania. Wow wow, Tania, wow. ਇਹ ਆਪਣਾ ਨਵਾਂ ਬੱਚੇ ਦਾ ਨਾਂ ਕੀ ਰੱਖਿਆ ਆਪਾਂ? Good morning, good morning, hi guys, good morning. ਕੋਈ ਨਹੀਂ ਰਿਸਪੌਂਸ ਦੇ ਰਹੀਆਂ ਰਾਜੂ। ਗੇਟ ਆਵੇ ਆਵੇ ਲਾ ਸ਼ੀਲਾ, ਵਾਹ ਜੀ ਵਾਹ। Nancy Sees and Simran Chahat. Wow, cat cat, oh my God, इसको तो मुंह तो निकल गया। ये क्या कर रही है? आगे रखा ਨਵੀਂ ਦਾ ਆਪਾਂ।
ਨਵੀਂ ਦਾ।
ਇੱਧਰ।
ਅੰਜਲੀ।
ਆ ਦੇਖ, ਆ ਦੇਖ, ਆ ਦੇਖ, ਆ ਦੇਖ, ਇਹਦੀ ਜੀਭ ਜੀਭ ਇਹ ਚੱਲਦੀ ਇਹਦੀ ਕਿੱਦਾਂ। ਹੋਵੇ ਹੋਵੇ, ਇਹਦਾ ਕਿ ਵਾਕਈ ਔਰਤਾਂ ਦੀ ਜ਼ਬਾਨ ਲੰਮੀ ਹੁੰਦੀ ਆ।
ਬਹੁਤ ਚੱਲਦੀ ਹੈ। ਬਹੁਤ ਚੱਲਦੀ ਆ।
ਬਹੁਤ ਚੱਲਦੀ ਆ ਇਹਨਾਂ ਦੀ ਜ਼ਬਾਨ, ਇਹਦਾ ਰੱਬ ਹਾਰਦਾ। ਇੱਧਰ ਦੇਖ ਇਹਦੀ ਵੀ। ਮਾਰੋ ਜੀ, ਮਾਰੋ। Very good, good God.
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।